ਹਾਂਜੀ, ਸਵਾਗਤ ਹੈ ਤੁਹਾਡਾ ਕਬੱਡੀ ਅਪਡੇਟ ਟੂ ਕੇ ਤੇ। ਦੇਖੋ, ਦੀਪ ਦਬੁਰਜੀ ਵਾਲਾ ਵੀ ਕਹਿੰਦੇ ਪਹੁੰਚ ਗਿਆ ਪੰਜਾਬ ਦੀ ਧਰਤੀ ਤੇ। ਦੇਖੋ ਕਰਦਾ ਨਖਰੇ, ਹੁੰਦੇ ਐਕਸ਼ਨ, ਹੁਣ ਖੇਡੂ ਫੋੜਾਂ ਵਾਲੇ ਮੇਲੇ ਸਿਰਾ।
ਪਹਿਲੀ ਕਬੱਡੀ ਕਿਸ ਵਾਲੀ ਪੈ ਹੈ?
ਲਾ ਦਬੁਰਜੀ ਵਾਲੇ ਦੀ ਪਹਿਲੀ ਕਬੱਡੀ ਪੈ ਗਈ ਏ, ਕਰ ਤਾੜੀਆਂ ਜ਼ੋਰਦਾਰ ਮਾਝੇ ਵਾਲਿਓ। ਛਾਤੀ ਤੇ ਹੁਕਮ ਦਾ ਜੱਕਾ ਖੰਡਮਾਇਆ ਆਇਆ ਇਸੇ ਗਰਾਊਂਡ ਦਾ, ਆਹ ਤਰਾਸ਼ਿਆ ਹੋਇਆ ਮੱਲ ਹੈ। ਆਹ ਦਬੁਰਜੀ ਵਾਲਾ ਦੀਪ, ਦਬੁਰਜੀ ਵਾਲਾ ਦੀਪ, ਆਹ ਕਰਦਾ ਕਮਾਲ, ਆਹ ਜਹਾਜ਼ ਬਣਦੇ ਆ, ਮਾਰੋ ਤਾੜੀਆਂ ਇੱਕ ਵਾਰ। ਆ ਲੱਗਦਾ ਆ ਦੀਪ ਦੀ ਓਏ ਅੱਜ ਮਾਝੇ ਦੇ ਮੇਲਿਆਂ ਤੇ
ਮਨਕਰ ਬਾਈ ਦੀਪ ਆ ਗਿਆ।
ਇੱਕੀ ਸੌ ਦੀ ਦੂਜੀ ਮਾਝੇ ਵਾਲਿਓ ਤਾੜੀਆਂ ਬਾਰੇ ਕੀ ਖਿਆਲ ਆ ਦਬੁਰਜੀ ਵਾਲਾ?
ਇਹ
ਇਹ ਆ ਇਹ ਆ ਕਿ ਹੱਸਦਾ ਹੀ ਰਹਿੰਦਾ ਏ ਤੇ ਨਖਰੇ ਜੇ ਕਰਦਾ ਤਾਈਓ ਤਾਂ।
ਮੁੰਡਾ ਕਹਿੰਦੇ ਦਬੁਰਜੀ ਵਾਲਾ ਆਇਆ ਹੋਇਆ, ਦਬੁਰਜੀ ਵਾਲਾ ਆਇਆ ਹੋਇਆ। ਆ ਪੈਂਦੀ ਕਬੱਡੀ ਉੱਪਰ ਜਿਹਨੇ ਜੱਗ ਨਚਾਇਆ ਹੋਇਆ ਤੇ ਲੁੱਪੋਕੇ ਵਾਲੇ ਨੇ ਹੱਥ ਪਾਇਆ ਹੋਇਆ, ਦਬੁਰਜੀ ਵਾਲੇ ਨੇ ਸਿਰਾ ਕਰਵਾਇਆ ਹੋਇਆ। ਆਏ ਦੀਪ ਕਹਿੰਦੇ ਚੋਟੀ ਦਾ ਨੰਬਰ ਜੋੜ ਗਏ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨ।